ਖਬਰ ਫਾਜ਼ਿਲਕਾ ਦੀ ਮੰਡੀ ਲਾਧੂਕਾ ਤੋਂ ਸਾਹਮਣੇ ਆ ਰਹੀ, ਜਿੱਥੇ ਬੀਤੀ ਰਾਤ ਦੋ ਦੁਕਾਨਾਂ ਤੋਂ Ac ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਦੁਕਾਨਦਾਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਸੀ, ਤਾਂ ਦਰਮਿਆਨੀ ਰਾਤ ਬੀਤੀ 13 ਜੁਲਾਈ ਦਿਨ ਐਤਵਾਰ ਨੂੰ ਜਦੋਂ ਉਹ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਸੀ, ਤਾਂ ਪਿੱਛੋਂ ਉਹਨਾਂ ਦੀਆਂ ਦੁਕਾਨਾਂ ਤੇ ਲੱਗੇ Ac ਉਡਾ ਲਏ ਗਏ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੁੰਦੇ ਜਾ ਰਹੇ ਹਨ ਕਿ ਹੁਣ ਸ਼ਰੇਆਮ Ac ਚੋਰੀ ਅਤੇ ਹੋਰ ਕਈ ਤਰ੍ਹਾਂ ਦੀਆਂ ਦੁਕਾਨਾਂ ਦੀ ਤੋੜ-ਫੋੜ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਮਾਮਲੇ ਦੀ ਜਾਣਕਾਰੀ ਮੰਡੀ ਲਾਧੂਕਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਹੁਣ ਅੱਗੇ ਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।
ਮੇਰਾ ਨਾਮ ਸਰ ਸੁਰੇਸ਼ ਕੁਮਾਰ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਬਹਿ ਖਾਸ ਪਿੰਡ ਹੈ ਜੀ।
ਅੱਜ ਜੋ ਰਾਤ ਚੋਰੀ ਨੂੰ ਅੰਜਾਮ ਦਿੱਤਾ ਗਿਆ, ਇਸ ਬਾਰੇ ਕੀ ਕਹਿੰਦੇ ਹੋ?
ਸਰ, ਰਾਤ ਆਹੀ 8:30 ਵਜੇ ਦੇ ਆਸ-ਪਾਸ ਮੈਂ ਦੁਕਾਨ ਆਫ ਕਰਕੇ ਘਰ ਗਿਆ ਸੀਗਾ ਅਤੇ ਉਸ ਤੋਂ ਬਾਅਦ ਜਦੋਂ ਸੁਬਾਹ ਸ਼ੋਪ 'ਤੇ ਆਇਆ, ਲੈਬ ਓਪਨ ਕਰੀ ਹੈ ਤਾਂ ਜੀ ਮੰਨ ਲਓ ਸਫਾਈ ਸਫੂਈ ਕਰਕੇ ਅਤੇ ਦੇਖਿਆ Ac ਚਾਲੂ ਕਰਿਆ ਤਾਂ ਚਾਲੂ ਨਹੀਂ ਹੋਇਆ। ਫਿਰ ਜਦੋਂ ਛੱਤ 'ਤੇ ਜਾ ਕੇ ਦੇਖਿਆ ਤਾਂ ਕੰਪਰੈਸ਼ਰ ਹੈ ਨਹੀਂ ਸੀਗਾ ਛੱਤ 'ਤੇ। ਫਿਰ ਆਸੇ ਪਾਸੇ ਨਜ਼ਰ ਮਾਰੀ ਤਾਂ ਪਤਾ ਲੱਗਿਆ ਵੀ ਚੋਰੀ ਹੋ ਗਿਆ।
ਜੋ ਕਿ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਅਸੀਂ ਹਾਂ ਕੰਪਲੀਟ ਕਰ ਰਹੇ ਹਾਂ ਜੀ।
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ?
ਉਹਨਾਂ ਨੇ ਸਰ ਇਹੀ ਕਿਹਾ ਵੀ ਕੋਈ ਨਾ, ਜਲਦ ਤੋਂ ਜਲਦ ਆਪਾਂ ਚੋਰ ਦੀ ਭਾਲ ਕਰਾਂਗੇ ਅਤੇ ਤੁਹਾਨੂੰ ਤੁਹਾਡਾ ਸਮਾਨ ਲੱਭ ਕੇ ਦੇਵਾਂਗੇ ਜੀ।
ਜੇ ਗੱਲ ਕਰ ਲਈਏ ਇਸ ਅੱਡੇ 'ਤੇ ਤਾਂ ਕਾਫੀ ਵਾਰੀ ਅੱਗੇ ਚੋਰੀਆਂ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ ਉਹਨਾਂ ਚੋਰੀਆਂ ਦੇ ਵਿੱਚ ਕੋਈ ਹੱਲ ਹੋਇਆ?
ਸਰ, ਫਿਲਹਾਲ ਤਾਂ ਨਹੀਂ ਹੋਇਆ ਜੀ ਕੋਈ ਵੀ। ਜਿਹੜੀ ਵੀ ਸਮਾਨ ਚੋਰੀ ਹੋਇਆ, ਕਦੇ ਨਹੀਂ ਕਿਸੇ ਦਾ ਲੱਭਿਆ ਅਤੇ ਅਕਸਰ ਹੀ ਹੁੰਦਾ ਰਹਿੰਦਾ ਜੀ ਇਹ। ਮੰਨ ਲਓ ਮਹੀਨੇ 'ਚ ਇੱਕ ਦੋ ਵਾਰਾਂ ਇਹ ਵਾਰਦਾਤਾਂ ਹੋ ਹੀ ਜਾਂਦੀਆਂ ਜੀ।
ਹੁਣ ਅਸਲ ਪ੍ਰਸ਼ਾਸਨ ਕੋਲ ਕੀ ਮੰਗ ਚਾਹੁੰਦੇ ਹੋ ਤੁਹਾਡਾ ਵੀ?
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਹੈ ਵੀ ਮੰਨ ਲਓ ਪਹਿਲਾਂ ਨਾ ਇੱਥੇ ਅੱਡੇ 'ਤੇ ਨਾਕਾ ਲੱਗਦਾ ਸੀਗਾ, ਤਾਂ ਜਿੰਨਾ ਟਾਈਮ ਨਾਕਾ ਲੱਗਦਾ ਰਿਹਾ ਕਦੇ ਕੋਈ ਵਾਰਦਾਤ ਨਹੀਂ ਹੋਈ। ਹੁਣ ਆਹ ਇੱਕ ਮਹੀਨਾ ਹੋ ਗਿਆ, ਹੁਣ ਫਿਰ ਮਤਲਬ ਨਾਕਾ ਲੱਗਣਾ ਬੰਦ ਹੋ ਗਿਆ ਇੱਥੇ ਜੀ। ਉਹ ਚੱਕ ਕੇ ਇਹਨਾਂ ਨੇ ਕਰਤਾ ਲਾਧੂਕਾ ਪਿੰਡ 'ਚ, ਤਾਂ ਉਹ ਹੁਣ ਇੱਥੇ ਫਿਰ ਚੋਰਾਂ ਨੂੰ ਜਿਵੇਂ ਕਹਿ ਲਓ ਖੁੱਲ੍ਹ ਮਿਲ ਗਈ ਹੈ ਜੀ, ਤਾਂ ਫਿਰ ਵਾਰਦਾਤਾਂ ਕਰ ਰਹੇ ਜੀ।
ਲਗਭਗ ਗੱਲ ਕਰ ਲਈ ਨੁਕਸਾਨ ਦੀ ਤਾਂ ਕਿੰਨੇ ਕੁ ਦਾ ਹੋ ਗਿਆ?
ਆਹੀ ਸਰ ਨਵੇਂ Ac ਦਾ ਪਤਾ ਹੀ ਹੈ, ਇਸੇ ਸਾਲ ਹੀ ਲਵਾਇਆ ਸੀਗਾ ਜੀ। 35 ਤੋਂ 40 ਹਜ਼ਾਰ ਦੇ ਵਿੱਚ Ac ਪੈਂਦਾ ਜੀ। ਅਤੇ ਨਹੀਂ ਸਰ, ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ, ਕੰਪਰੈਸ਼ਰ ਲਾਹ ਕੇ ਲੈ ਗਏ।
ਏਸੀ ਤੋਂ ਇਲਾਵਾ ਕੋਈ ਹੋਰ ਵੀ ਨੁਕਸਾਨ ਹੋਇਆ? ਹਾਂ ਸਰ, ਨਾਮ ਤੁਹਾਡਾ?
ਜਸਪਾਲ ਸਿੰਘ ਹੈ ਜੀ।
ਜੋ ਗੱਲਬਾਤ ਕਰ ਲਈਏ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
Ladhuka ਜੀ।
ਅੱਜ ਜੇ ਗੱਲਬਾਤ ਕਰ ਲਈਏ, ਤੁਹਾਡੀ ਅੱਜ ਚੋਰੀ ਹੋਈ ਹੈ, ਕਿਸ ਸਮੇਂ ਤੇ ਹੋਈ ਹੈ?
ਇਹ ਰਾਤ ਨੂੰ ਹੋਈ ਹੈ ਜੀ, ਰਾਤ 1 ਤੋਂ 3 ਵਜੇ ਦੇ ਵਿਚਕਾਰ ਹੋਈ ਹੈ।
ਤੁਹਾਨੂੰ ਕਿਸ ਟਾਈਮ ਪਤਾ ਲੱਗਿਆ?
ਸਾਨੂੰ ਸੁਬਾਹ ਹੀ ਪਤਾ ਲੱਗਿਆ 9 ਵਜੇ, ਜਦੋਂ ਦੁਕਾਨ ਤੇ ਆਏ ਦੁਕਾਨਦਾਰ ਤੋਂ ਉਹਨਾਂ ਨੇ ਫੋਨ ਕੀਤਾ। ਮੈਂ ਤਾਂ ਖੇਤ ਗਿਆ ਹੋਇਆ ਸੀ,
ਜਦੋਂ ਤੁਸੀਂ ਖੇਤ ਤੋਂ ਦੁਕਾਨ ਤੇ ਪਹੁੰਚਦੇ ਹੋ, ਅੱਗੋਂ ਚੋਰੀ ਨੂੰ ਅੰਜਾਮ ਤੱਕ ਦਿੰਦਾ, ਉਸ ਤੋਂ ਬਾਅਦ ਜਿਹੜਾ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ?
ਹਾਂ, ਪੁਲਿਸ ਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ, ਇਸ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਵੀ ਇਨਕੁਆਇਰੀ ਕਰਦੇ ਹਾਂ।
ਉਸ ਵੱਲੋਂ ਕਿਸ ਤਰ੍ਹਾਂ ਦਾ ਵਿਸ਼ਵਾਸ ਹੈ?
ਉਹ ਕਹਿੰਦੇ ਵੀ ਭਾਲ ਕੇ ਦੇਵਾਂਗੇ ਤੁਹਾਨੂੰ ਮੌਕੇ ਤੇ ਆ ਕੇ।
ਇਹ ਕਮ ਸੇ ਕਮ ਜੇ ਗੱਲ ਕਰ ਲਈ ਤਾਂ ਅੱਗੇ ਵੀ ਲਗਭਗ ਕਾਫੀ ਇਸ ਜਗ੍ਹਾ ਤੇ ਚੋਰੀ ਨੂੰ ਵਾਰਦਾਤਾਂ ਦਿੱਤੀਆਂ ਗਈਆਂ ਨੇ, ਚੋਰੀ ਨੂੰ ਅੰਜਾਮ ਦਿੱਤੇ ਗਏ ਨੇ। ਅੱਜ ਤੁਹਾਡੀ ਦੁਕਾਨ ਤੇ ਵੀ ਚੋਰੀ ਹੈ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ?
ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਥੇ ਕੋਈ ਸਰਕਾਰੀ ਮੁਲਾਜ਼ਮਾਂ ਦੀ ਰਾਤ ਨੂੰ ਡਿਊਟੀ ਲਾਈ ਜਾਵੇ। ਪਹਿਲਾਂ ਕਿ ਜਿਸ ਤਰ੍ਹਾਂ ਲਾਈ ਹੋਈ ਸੀ ਤਾਂ ਉਸ ਟਾਈਮ ਕੋਈ ਵਾਰਦਾਤ ਨਹੀਂ ਹੁੰਦੀ ਸੀ ਰਾਤ ਨੂੰ। ਹੁਣ ਜਦੋਂ ਦੇ ਬੰਦ ਕੀਤੇ ਹੋਏ ਆ, ਕਿਤੇ ਨਾ ਕਿਤੇ ਇਹੋ ਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ। ਕਾਰਵਾਈ ਨਾ ਮਾਤਰ ਹੀ ਹੁੰਦੀ ਹੈ, ਕੋਈ ਜ਼ਿਆਦਾ ਕਾਰਵਾਈ ਮੈਂ ਤਾਂ ਨਹੀਂ ਦੇਖੀ ਵੀ ਕੀਤੀ ਗਈ ਹੋਵੇ ਕਿਸੇ ਤੇ।
ਤੁਸੀਂ ਅੱਜ ਦਰਖਾਸਤ ਦੇ ਕੇ ਉਹਨਾਂ ਦੀ ਕਾਰਵਾਈ ਚੌਕੀ ਦੇ ਵਿੱਚ?
ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਤੁਸੀਂ ਤੁਹਾਡੇ ਕੋਲ ਉੱਥੇ ਆ ਕੇ ਤੇ ਦੇਖਦੇ ਹਾਂ ਮੌਕਾ, ਇਨਕੁਆਇਰੀ ਕਰਾਂਗੇ, ਜੋ ਸਾਹਮਣੇ ਆਉਂਦਾ ਤੇ ਲੈ ਕੇ ਆਉਂਦੇ ਹਾਂ ਉਹਨਾਂ ਨੂੰ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੈਗਾ ਜੀ 25-30 ਹਜ਼ਾਰ ਰੁਪਏ ਦਾ।
ਨੁਕਸਾਨ ਹੋਇਆ ਕੀ ਤੁਹਾਡਾ?
ਸਾਡਾ AC ਦਾ ਬਾਹਰ ਆਊਟਡੋਰ ਹੈ ਜਿਹੜਾ, ਉਹ ਲਾਹ ਕੇ ਲੈ ਗਏ ਆ ਚੋਰ।
ਉਸ ਤੋਂ ਇਲਾਵਾ ਤਾਂ ਕੁਛ ਨਹੀਂ?
ਨਹੀਂ ਜੀ, ਉਸ ਤੋਂ ਇਲਾਵਾ ਨਹੀਂ।